ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ। ਲਓ ਜੀ, ਦਸ ਗਿਆਰਾਂ ਪੀਸ ਮਧਾਣੀਆਂ ਦੇ ਤਿਆਰ ਹੋ ਰਹੇ ਨੇ। ਇਹ ਤੁਸੀਂ ਦੇਖ ਰਹੇ ਹੋ ਹੱਥ ਵਾਲੀਆਂ ਮਧਾਣੀਆਂ ਜੀ, ਟਾਹਲੀ ਦੀ ਲੱਕੜ ਦੀਆਂ ਨੇ। ਇਹ ਤਿਆਰ ਹੋ ਰਹੀਆਂ ਨੇ ਦਸ ਗਿਆਰਾਂ ਪੀਸ ਮਧਾਣੀਆਂ ਦੇ। ਤੇ ਤੁਸੀਂ ਦੁੱਧ ਰਿੜਕੋ, ਲੱਸੀ ਬਣਾਓ, ਮੱਖਣ ਬਣਾਓ, ਵਰਕ ਕਰਦੀਆਂ ਮਧਾਣੀਆਂ। ਆਪਣਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ ਤੇ ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਤੁਹਾਨੂੰ ਚਾਟੀਆਂ ਵੀ ਦਿਖਾਉਂਦੇ ਆ ਤੇ ਟਾਹਲੀ ਦੀ ਲੱਕੜ ਤੋਂ ਤਿਆਰ ਹੋਈਆਂ ਮਧਾਣੀਆਂ ਦਸ ਗਿਆਰਾਂ ਸੈੱਟ ਆਪਾਂ ਤਿਆਰ ਕਰ ਰਹੇ ਆ। ਪਹਿਲਾਂ ਵੀ ਆਪਾਂ ਘੱਟੋ ਘੱਟ ਚਾਲੀ ਪੰਜਾਹ ਪੀਸ ਮਧਾਣੀਆਂ ਦੇ ਸੇਲ ਕਰ ਚੁੱਕੇ ਆ ਤੇ ਟਾਹਲੀ ਦੀ ਲੱਕੜ ਤੋਂ ਤਿਆਰ ਹੋਈਆਂ ਮਧਾਣੀਆਂ ਨੇ ਜੀ। ਆਜੋ ਤੁਹਾਨੂੰ ਆਪਾਂ ਚਾਟੀਆਂ ਵੀ ਦਿਖਾਉਂਦੇ ਆ। ਇਹ ਹੋ ਰਹੀਆਂ ਜੀ ਚਾਟੀਆਂ ਤਿਆਰ। ਅਜੇ ਚਾਟੀਆਂ ਨੂੰ ਆਪਾਂ ਚਿੱਟਾ ਪ੍ਰਾਈਮਰ ਫੇਰਿਆ ਵਾ, ਬਾਕੀ ਇਹਨਾਂ ਦਾ ਮੇਕਅਪ ਕਰਨਾ ਅਜੇ ਬਾਕੀ ਆ। ਰੰਗ ਬਰੰਗਾ, ਕਿਸੇ ਨੂੰ ਲਾਲ ਕਰਾਂਗੇ, ਕਿਸੇ ਨੂੰ ਚਾਰ ਰੰਗ ਕਰਾਂਗੇ, ਕਿਸੇ ਨੂੰ ਤਿੰਨ ਕਰਾਂਗੇ, ਕਿਸੇ ਨੂੰ ਛੇ ਕਰਾਂਗੇ। ਅਲੱਗ-ਅਲੱਗ ਡਿਜ਼ਾਈਨਾਂ ਦੀਆਂ ਤੁਹਾਨੂੰ ਚਾਟੀਆਂ ਮਿਲਣਗੀਆਂ, ਮਧਾਣੀਆਂ ਅਲੱਗ-ਅਲੱਗ ਤਰੀਕੇ ਦੀਆਂ, ਅਲੱਗ-ਅਲੱਗ ਸਜੀਆਂ ਹੋਈਆਂ ਤੇ ਪਿੱਤਲ ਦੇ ਕੋਕੇ ਨਾਲ ਜੜੀਆਂ ਮਧਾਣੀਆਂ ਦਸ ਗਿਆਰਾਂ ਸੈੱਟ ਮਧਾਣੀਆਂ ਦੇ ਆਪਾਂ ਤਿਆਰ ਕਰ ਰਹੇ ਹਾਂ ਜੀ। ਮਧਾਣੀਆਂ ਲੈਣ ਵਾਲੇ ਸਾਡੇ ਨਾਲ ਸੰਪਰਕ ਕਰ ਲਓ ਜੀ। ਸਾਡਾ ਨੰਬਰ ਹੈਗਾ ਜੀ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਇਹ ਆਪਣਾ ਨੰਬਰ ਆ ਜੀ। ਤੁਸੀਂ ਫੋਨ ਕਰਕੇ ਮਧਾਣੀ ਬੁੱਕ ਕਰ ਸਕਦੇ ਹੋ ਜੀ। ਵਰਕ ਕਰਦੀਆਂ ਮਧਾਣੀਆਂ ਟਾਹਲੀ ਦੀ ਲੱਕੜ ਤੋਂ ਤਿਆਰ ਹੋਈਆਂ। ਇਹ ਚਾਟੀਆਂ ਜਿਹੜੀਆਂ ਨੇ ਜੀ, ਇਹ ਮਿੱਟੀ ਦੀਆਂ ਚਾਟੀਆਂ ਨੇ। ਜਿਹੜੇ ਘੜੇ ਹੁੰਦੇ ਨੇ ਆਮ ਮਿਲਦੇ ਨੇ ਆਪਾਂ ਨੂੰ, ਇਹ ਘੜਾ ਆਪਾਂ ਲਿਆ ਕੇ ਉਹਨੂੰ ਚਿੱਟਾ ਪ੍ਰਾਈਮਰ ਰੰਗ ਕਰਕੇ ਉੱਤੋਂ ਇਹਦੀ ਸਜਾਵਟ ਕਰਦੇ ਆ। ਇਹਨੂੰ ਕਿਸੇ ਨੂੰ ਲਾਲ, ਕਿਸੇ ਨੂੰ ਪੀਲਾ, ਕਿਸੇ ਨੂੰ ਹਰਾ, ਕਿਸੇ ਦੇ ਵਿੱਚ ਆਪਾਂ ਚਾਰ ਰੰਗ ਭਰਦੇ ਆ, ਕਿਸੇ ਦੇ ਵਿੱਚ ਛੇ ਰੰਗ ਭਰਦੇ ਆ। ਹਰ ਇੱਕ ਚਾਟੀ ਦਾ ਡਿਜ਼ਾਈਨ ਤੁਹਾਨੂੰ ਅਲੱਗ-ਅਲੱਗ ਮਧਾਣੀ ਦਾ ਡਿਜ਼ਾਈਨ ਮਿਲੇਗਾ। ਪੂਰੀ ਫੱਬ ਦੀ ਵਧੀਆ ਡੈਕੋਰੇਸ਼ਨ ਨਾਲ ਮਧਾਣੀ ਤੇ ਵਧੀਆ ਤਰੀਕੇ ਨਾਲ ਬਣੀ ਟਾਹਲੀ ਦੀ ਲੱਕੜ ਦੀ ਪੂਰੀ ਮਜ਼ਬੂਤ ਮਧਾਣੀ, ਵਰਕ ਕਰਦੀ। ਦੁੱਧ ਰਿੜਕੋ ਜੀ, ਲੱਸੀ ਰਿੜਕੋ, ਮੱਖਣ ਬਣਾਓ। ਹਰ ਇੱਕ ਮਧਾਣੀ ਦਾ ਤੁਹਾਨੂੰ ਅਲੱਗ-ਅਲੱਗ ਡਿਜ਼ਾਈਨ ਮਿਲੇਗਾ ਜੀ। ਇਹਦਾ ਉੱਤੋਂ ਆਹ ਡਿਜ਼ਾਈਨ ਬਣਾਇਆ ਹੋਇਆ ਤੇ ਇਹਦਾ ਉੱਪਰੋਂ ਆਪਾਂ ਆਹ ਡਿਜ਼ਾਈਨ ਬਣਾਇਆ ਹੋਇਆ ਤੇ ਇਹਦਾ ਵੱਖਰਾ ਡਿਜ਼ਾਈਨ ਆ, ਇਹਦਾ ਵੱਖਰਾ ਡਿਜ਼ਾਈਨ ਆ। ਹਰ ਇੱਕ ਮਧਾਣੀ ਦਾ ਤੁਹਾਨੂੰ ਵੱਖਰਾ ਡਿਜ਼ਾਈਨ ਮਿਲੂਗਾ ਜੀ ਉੱਪਰੋਂ ਵੀ।
ਅਤੇ ਚਾਟੀਆਂ ਵੀ ਤੁਹਾਨੂੰ ਵੱਖਰੇ ਵੱਖਰੇ ਡਿਜ਼ਾਈਨਾਂ ਦੇ ਵਿੱਚ ਮਿਲਣਗੀਆਂ, ਵੱਖਰੇ ਵੱਖਰੇ ਕਲਰ 'ਚ। ਜਿਸ ਨੂੰ ਲਾਲ ਕਲਰ ਪਸੰਦ ਆ, ਤੁਸੀਂ ਲਾਲ ਕਲਰ ਦੀ ਮਧਾਣੀ ਲਿਜਾ ਸਕਦੇ ਹੋ। ਜਿਸ ਨੂੰ ਪੀਲੇ ਕਲਰ ਦੀ, ਜਿਸ ਨੂੰ ਚਾਰ ਕਲਰਾਂ ਦੀ, ਅਲੱਗ-ਅਲੱਗ ਕਲਰਾਂ ਦੀਆਂ ਮਧਾਣੀਆਂ ਆਪਾਂ ਬਣਾ ਰਹੇ ਹਾਂ ਜੀ। ਦਸ ਗਿਆਰਾਂ ਪੀਸ ਬਸ ਦੋ ਦਿਨਾਂ ਦੇ ਵਿੱਚ ਰੈਡੀ ਹੋ ਜਾਣੀਆਂ ਨੇ, ਪ੍ਰੋਪਰ ਤਿਆਰ। ਤੇ ਤੁਸੀਂ ਮਧਾਣੀਆਂ ਲੈਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਤੇ ਮਧਾਣੀ ਆਪਾਂ ਪੂਰਾ ਪਾਲਿਸ਼ ਕਰਕੇ, ਰੈਪ ਕਰਕੇ, ਪੂਰੀ ਤਿਆਰ ਕਰਕੇ ਆਪਾਂ ਮਧਾਣੀ ਦਿੰਦੇ ਆ। ਤੁਹਾਨੂੰ ਦਿਖਾਉਂਦੇ ਆ ਰੈਪ ਕੀਤੀ ਹੋਈ ਮਧਾਣੀ। ਆਹ ਮਧਾਣੀ ਤੁਸੀਂ ਦੇਖ ਸਕਦੇ ਹੋ ਜੀ, ਇਹ ਮਧਾਣੀ ਰੈਪ ਕੀਤੀ ਹੋਈ ਆ। ਦੇਖੋ, ਪਿੱਤਲ ਦੇ ਕੋਕੇ ਲਗਾ ਕੇ, ਠੀਕ ਆ ਜੀ। ਆਹ ਦੇਖੋ, ਵਧੀਆ ਤਰੀਕੇ ਨਾਲ ਆਪਾਂ ਰੈਪ ਕਰਕੇ ਦਿੰਨੇ ਆ ਤਾਂ ਕਿ ਪਿੱਤਲ ਆ ਦੇਖੋ, ਵਿੱਚ ਪਿੱਤਲ ਲੱਗਿਆ ਹੋਇਆ ਆ, ਪਿੱਤਲ ਦੇ ਕੋਕੇ ਆ, ਓਰੀਜਨਲ ਪਿੱਤਲ ਦੇ ਕੋਕੇ ਲੱਗੇ ਨੇ ਵਿੱਚ। ਥੋੜਾ ਬਹੁਤਾ ਡਿਜ਼ਾਈਨ ਪੱਤਰੇ ਦੇ ਪਿੱਤਲ ਦਾ ਵੀ ਹੋਏਗਾ ਤੇ ਇਹਦਾ ਵੱਖਰਾ ਡਿਜ਼ਾਈਨ ਆ ਉੱਤੇ ਆ, ਤੁਸੀਂ ਦੇਖ ਸਕਦੇ ਹੋ। ਇਹਦਾ ਸਭ ਤੋਂ ਵੱਖਰਾ ਡਿਜ਼ਾਈਨ ਆ। ਹਰ ਇੱਕ ਮਧਾਣੀ ਦਾ ਤੁਹਾਨੂੰ ਵੱਖਰਾ ਡਿਜ਼ਾਈਨ ਮਿਲੇਗਾ। ਤੇ ਮਧਾਣੀਆਂ ਲੈਣ ਲਈ ਸਾਡੇ ਨਾਲ ਹੁਣੇ ਸੰਪਰਕ ਕਰੋ ਜੀ। ਤੁਸੀਂ ਬੁੱਕ ਕਰਵਾ ਸਕਦੇ ਹੋ ਆਪਣੀ ਮਧਾਣੀ। ਆਪਣੀ ਮਧਾਣੀ ਬੁੱਕ ਕਰਵਾਉਣ ਲਈ ਤੁਸੀਂ ਸਾਡੇ ਨਾਲ ਸੰਪਰਕ ਹੁਣੇ ਕਰ ਸਕਦੇ ਹੋ। ਸਾਡਾ ਨੰਬਰ ਹੈਗਾ ਜੀ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਪਿੰਡ ਹੈਗਾ ਜੀ ਜੋਧਾ, ਜ਼ਿਲ੍ਹਾ ਹੈਗਾ ਜੀ ਲੁਧਿਆਣਾ ਤੇ ਨਾਰੰਗਵਾਲ ਰੋਡ ਆ ਤੇ ਬੱਲੋਵਾਲ ਚੌਂਕ ਆ। ਤੁਸੀਂ ਸਾਡੇ ਨਾਲ ਹੁਣੇ ਸੰਪਰਕ ਕਰੋ ਜੀ ਮਧਾਣੀ ਲੈਣ ਲਈ। ਬਾਕੀ ਸਾਰਾ ਪੰਜਾਬੀ ਸਭਿਆਚਾਰ ਆਪਣੇ ਕੋਲੇ ਤਿਆਰ ਹੁੰਦਾ ਜੀ, ਜਿਵੇਂ ਚੱਕੀ ਹੋ ਗਈ, ਚਰਖਾ ਹੋ ਗਿਆ, ਸੰਦੂਕ ਹੋ ਗਿਆ, ਪੇਟੀ ਹੋ ਗਈ, ਜੋ ਵੀ ਪੰਜਾਬੀ ਸਭਿਆਚਾਰ, ਰਾਮ ਕੁਰਸੀ, ਰਾਮ ਕੁਰਸੀ ਲੈਣ ਵਾਲੇ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਤੇ ਵਧੀਆ ਤਰੀਕੇ ਨਾਲ ਟਾਹਲੀ ਦੀ ਲੱਕੜ ਤੋਂ ਸਮਾਨ ਤਿਆਰ ਹੁੰਦਾ ਜੀ, ਜਿਵੇਂ ਕਿ ਇਹ ਮਧਾਣੀ ਟਾਹਲੀ ਦੀ ਲੱਕੜ ਤੋਂ ਤਿਆਰ ਹੋਈ ਆ ਤੇ ਇਸੇ ਤਰ੍ਹਾਂ ਹੀ ਬਾਕੀ ਸਾਰਾ ਸਮਾਨ ਆਪਾਂ ਟਾਹਲੀ ਦੀ ਲੱਕੜ ਤੋਂ ਤਿਆਰ ਕਰਦੇ ਹਾਂ। ਸੋ ਤੀਹ ਪੈਂਤੀ ਕਿਲੋਮੀਟਰ ਵਾਲੇ ਸਾਡੇ ਨਾਲ ਸੰਪਰਕ ਕਰ ਸਕਦੇ ਆ ਜੀ। ਤੇ ਅਗਰ ਉਹਨਾਂ ਨੇ ਘਰੇ ਬੈਠਿਆਂ ਨੇ ਮਧਾਣੀ ਮੰਗਾਉਣੀ ਆ, ਤੀਹ ਕਿਲੋਮੀਟਰ ਤੱਕ ਅਸੀਂ ਫ੍ਰੀ ਡਿਲੀਵਰੀ ਕਰਦੇ ਆ ਮਧਾਣੀ ਦੀ। ਤੁਸੀਂ ਤੀਹ ਕੁ ਕਿਲੋਮੀਟਰ ਤੱਕ ਵਾਲੇ ਜਿਹੜੇ ਲੈਣਾ ਚਾਹੁੰਦੇ ਨੇ ਮਧਾਣੀ ਸਾਡੇ ਤੋਂ, ਪ੍ਰੋਪਰ ਤਿਆਰ ਕਰਕੇ, ਰੈਪ ਕਰਕੇ, ਵਰਕ ਕਰਦੀ ਮਧਾਣੀ ਕਰਕੇ ਦੇਵਾਂਗੇ ਜੀ ਅਸੀਂ। ਤੇ ਤੀਹ ਕਿਲੋਮੀਟਰ ਤੱਕ ਜਿਹੜੇ ਸਾਡੇ ਦਾਇਰੇ 'ਚ ਹੈਗੇ ਨੇ ਤੇ ਉਹਨਾਂ ਨੂੰ ਅਸੀਂ ਫ੍ਰੀ ਡਿਲੀਵਰੀ ਘਰ ਤੱਕ ਮਧਾਣੀ ਛੱਡ ਕੇ ਆਵਾਂਗੇ। ਸੋ ਲਓ ਜੀ, ਸਾਡਾ ਨੰਬਰ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਇਹ ਸਾਡਾ ਨੰਬਰ ਆ। ਤੇ ਕਰੋ ਜੀ ਕਾਲ ਤੇ ਬੁੱਕ ਕਰੋ ਤੇ ਆਪਣੀ ਮਧਾਣੀ ਤੇ ਘਰੇ ਬੈਠੇ ਮੰਗਾਓ ਮਧਾਣੀ। ਦੁੱਧ ਰਿੜਕੋ, ਲੱਸੀ ਬਣਾਓ ਤੇ ਮੱਖਣ ਬਣਾਓ, ਘਰੇ ਬੈਠੇ ਮੰਗਣ ਮੱਖਣ ਬਣਾਓ ਜੀ ਤੇ ਨਾਲੇ ਕਸਰਤ ਕਰੋ ਜੀ। ਤੇ ਸਾਡਾ ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੋ ਇੱਕ ਵਾਰੀ ਫੇਰ ਨੰਬਰ ਨੋਟ ਕਰ ਲਓ ਜੀ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਸੁੱਖਜਿੰਦਰ ਸਿੰਘ ਉੱਭੀ ਪੰਜਾਬੀ ਸਭਿਆਚਾਰ ਵਾਲੇ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ ਜੀ।